ਓਏ, ਇਹਦੀ ਹਾਲਤ ਵੇਖ ਤਾਂ, ਬੋਰੀ ਕੀ ਹੈ ਬੋਰੀ?
मतलब मसाला में जाते ना मिर्च से हिला।
ਨਹੀਂ ਤਾਂ ਕੱਪੜ ਜਿਹਾ, ਇਹ ਤਾਂ ਕੱਪੜ ਜਿਹਾ, बोरी तो है ही नहीं, बैग थोड़ा है। ये बीच क्या करती है? हाँ, क्या?
ਪਿੱਛੇ ਖੜ।
हाँ, क्या? हाँ, तुझे लगता है बोरी ठीक है?
नहीं, नहीं, बोरी खराब है, तो मसाला पन्नी थोड़ा।
नहीं, पल्ली की? ये क्या?
ਇਹ ਮਸਾਲਾ।
ये काड़ा मसाला है।
ਇਹ ਰੰਗ ਜਿਹਾ ਲੱਗਦਾ ਜੀ ਉਹ ਰੰਗ ਦਾ।
इसमें चने भी आते हैं?
नहीं, नहीं, ये कभी लगाए होंगे ना, इसलिए वो इनका हो गया होगा।
नहीं, चने बीच में कैसे आ गए?
ਇਹ ਚਣਿਆਂ ਨੂੰ ਮਸਾਲਾ ਲਾਇਆ ਜਾਂਦਾ।
चने, चने।
ਚਣੇ ਦਾ ਮਸਾਲਾ ਹੁੰਦਾ, ਚਣੇ ਵਿੱਚ ਪੜ ਗਏ।
लगा तो सारी में।
ਪਰ ਉਹ ਇਹ
ਸਰ, ਇਹ ਦੱਸੋ, ਇਹ ਜਿਹੜਾ ਇਹ ਮਸਾਲਾ
ਮਸਾਲਾ ਦੱਸ, ਕਿਹੜਾ ਮਸਾਲਾ?
मिर्च नमक होता है उसमें।
हैं?
मिर्च नमक।
ये मिर्च नमक है?
हाँ।
कहाँ से लेते हो?
बाजार से।
इस पर नाम क्या है? किस कंपनी का ये?
सब खुली मिर्च मंगाते हैं।
खुली?
हाँ।
खुली कौन बेचता है तुम्हें?
बाजार में होगी।
तुम बताओ किसका नाम है?
मैं ये बाहर ज़्यादा मलेरकोटला।
मैं कहता हूँ बाजार से किससे लेते हो?
मलेरकोटला से मंगाया था मैंने।
तो पहले बाजार इससे कहता है, फिर मलेरकोटले पहुंच गया अभी।
मसाला बिल।
तेरा जहाज जल्दी चलता है।
नहीं, रात में मंगाता हूँ।
हाँ।
अच्छा।
तो अभी तो यहाँ बाजार कह रहा है, मलेरकोटले कहाँ से लेते हो?
बंसल ट्रेडर है।
हैं?
बंसल ट्रेडर।
बंसल ट्रेडर।
हाँ।
ਕਿੱਥੇ है, एड्रेस बोलो उसका।
सर, मैं तो कभी गया नहीं, मतलब ऑर्डर फोन भी आता है।
ਉਹਨੇ ਕਹਿੰਦਾ ਫਿਰ ਜਾਂਦਾ ਮੈਂ।
नहीं, आता है, ज़्यादा नहीं, मैं कभी नहीं।
ਨਹੀਂ ਸਰ, ਜਿਹੜਾ ਇਹ ਮਸਾਲਾ ਯੂਜ਼ ਕਰ ਰਹੇ, ਕਿਹੜੀ ਕੰਪਨੀ ਦਾ? ਕੋਈ ਇੱਥੇ ਨਾਂ ਨਹੀਂ, ਕੋਈ ਲਈ ਨਹੀਂ।
ਹੈਗਾ ਇਹਦਾ।
आता है कंपनी का, हाँ।
क्या ये बोरा है? ये बोरे में आया ओरिजिनल का कोई और बोरा है इसका बैग?
नहीं, और कोई बैग आता है।
ਕਿੱਥੇ है बैग?
खुला आता है कि तो बैग।
खुला आता है?
हाँ।
तुम खुला बरत रहे हो। तुझे कुछ है ही नहीं शर्म, कोई फूड का स्टैंडर्ड क्या होता है? कोई तूने एक भी चीज नहीं फॉलो की फूड की, हैं? इधर मेरे ਵੱਲ देखो दिनेश, कोई भी चीज, कोई काम प्रॉपर किया तूने? ਉੱਚੀ कह, क्या किया?
कोड नंबर था।
मैं तुझे क्या कहा? तू किया कुछ काम प्रॉपर फूड का? ये फूड का काम है?
ਬੈਠੇ ਰਹੋ।
तू मानता है कि गलतियां कर रहा है? गलतियां करता है, ठीक करेगा अपने आप को? करेगा? कितने देर में ठीक करेगा?
2-4 दिन में कर दूंगा।
क्या करेगा, ये भी बता, क्या क्या करेगा? मैं देखने आना है, मैं देखने आऊंगा, बता क्या क्या करेगा?
लाइसेंस बनवा लेंगे।
लाइसेंस बनाएंगे और क्या करेगा?
साफ सफाई पूरी रहेगी।
साफ सफाई होगी और?
और क्या करो?
और जो उधर बताया जो
पाइप लगवाना है।
ਨਹੀਂ, ਮਤਲਬ ਲਾਇਸੈਂਸ ਲਿਆ ਹੀ ਨਹੀਂ ਹੋਇਆ ਸੀ ਫਿਰ ਜਿਹੜਾ
ਨਹੀਂ, ਹੈ ਹੀ ਨਹੀਂ, ਲਾਇਸੈਂਸ ਲਿਆ ਨਹੀਂ।
नहीं था।
ਨਹੀਂ, ਜੇ ਜੇ ਲਾਇਸੈਂਸ ਸੀ ਫਿਰ ਤਾਂ ਟੀਮ ਆਉਣੀ ਚਾਹੀਦੀ ਸੀਗੀ।
7 ਸਾਲ ਕੰਮ ਕਰ ਰਿਹਾ। ਲਾਇਸੈਂਸ ਹੁੰਦੀ ਸਾਨੂੰ ਪਤਾ ਹੋਣਾ ਸੀ ਨਾ, ਸਾਨੂੰ ਤਾਂ ਪਤਾ ਹੀ ਨਹੀਂ।
ਬਿਲਕੁਲ।
7 ਸਾਲ ਤੋਂ ਕੰਮ ਕਰ ਰਿਹਾ।
ਹਾਂਜੀ।
ਮੈਨੂਫੈਕਚਰਰ ਦਾ ਲਾਇਸੈਂਸ ਬਣਨਾ ਤੇਰਾ, ਫੈਕਟਰੀ ਲਗਾ ਕੇ ਬੈਠਾ ਹੈ ਤੂੰ।
लोगों को फूड देगा।
ਸਰ, ਜਿੰਨੇ ਇਹਦੇ ਭੁਜੀਏ ਭਾਜੀ, ਕੋਈ ਬ੍ਰਾਂਡਡ ਹੈ ਕੁਛ ਉੱਤੇ, ਕੁਛ ਹੈਗਾ ਕੋਈ ਨਾਂ ਨੰਬਰ?
ਕੁਛ ਨਹੀਂ ਹੈਗਾ, ਕੁਛ ਨਹੀਂ ਹੈਗਾ।
ਇਹ ਕੋਈ ਲਾਇਸੈਂਸ ਲਿਆ?
ਇਹ ਕਹਿੰਦਾ ਮਲੇਰਕੋਟਲੇ ਤੋਂ ਖਰੀਦਦਾ, ਕੋਈ ਬਾਂਸਲ ਟਰੇਡਰ ਹੈ। ਉਹ ਜਿਹੜੇ ਬਾਂਸਲ ਟਰੇਡਰ ਉਹ ਵੀ ਦੇਖਣ, ਉਹ ਜ਼ਿਲ੍ਹੇ ਵਾਲੇ ਵੀ ਦੇਖਣ, ਤੇ ਜਿਹੜਾ ਵੇਚਦਾ ਉੱਥੇ ਲੂਜ਼ ਮਸਾਲਾ।
ਨਹੀਂ, ਜੇ ਬਾਂਸਲ ਟਰੇਡਰ ਤੋਂ ਲੈਂਦਾ ਤੇ ਘੱਟੋ ਘੱਟ ਬਿੱਲ ਤਾਂ ਹੋਣਗੇ ਉਹਦੇ।
ਬਿੱਲ ਹੈ, ਬਿੱਲ ਹੈਗਾ ਤੇਰੇ ਕੋਲ?
पक्का भी।
ਹਾਂ, ਕਿੱਥੇ ਹੈ ਬਿੱਲ? ਬਾਂਸਲ ਟਰੇਡਰ ਦਾ ਬਿੱਲ ਹੈ, ਲਿਆਓ ਲਿਆਓ ਬਿੱਲ ਲਿਆਓ।
ਤੇ ਆਹ ਜਿਹੜਾ ਰੰਗ, ਡਾਕਟਰ ਸਾਹਿਬ, ਜਿਹੜਾ ਰੰਗ ਹੈ ਤੁਹਾਡੇ ਹੱਥਾਂ ਨੂੰ ਲੱਗਾ, ਦਿਖਾ ਲਓ ਤੁਸੀਂ, ਇਹ ਜਿਹੜਾ ਹੱਥਾਂ ਨੂੰ ਰੰਗ ਲੱਗਾ ਆ।
ਇਹ ਮਸਾਲਾ ਰੰਗ ਪਾਇਆ ਹੋਇਆ ਮਸਾਲੇ,
ਨਹੀਂ, ਇਹ ਕਿਹੜਾ ਮਸਾਲਾ ਜੀ? ਇਹ ਕੀ ਕਾਹਦੇ ਲਈ ਯੂਜ਼ ਕਰਦਾ ਇਹ?
ਮਿਰਚ ਦਾ ਰੰਗ ਨਹੀਂ ਹੈ।
ਇਹ ਦੂਸਰਾ ਰੰਗ ਹੈ, ਕਾਹਦੇ ਲਈ ਯੂਜ਼ ਕਰ?
ਉਹ ਗੇਰੀ ਵਾਲਾ।
ਗੇਰੀ ਵਾਲਾ ਰੰਗ ਹੈ। ਇਹ ਕਿੱਥੇ ਭੁਜੀਆ ਦੀ ਫੈਕਟਰੀ ਤੇ ਆਇਆ, ਕੀ ਇੱਥੇ ਮਿਲਿਆ?
ਇਹ ਭੁਜੀਏ ਦੀ ਫੈਕਟਰੀ ਇੱਧਰ ਆਏ ਆ, ਸ਼ਮਸ਼ਾਨ ਘਾਟ ਦੇ ਪਿੱਛੇ ਨਗਰ ਹੈ ਕੋਈ, ਇੱਥੇ ਦਿਨੇਸ਼ ਕੁਮਾਰ ਆ। ਇਹ ਜਿਹੜਾ ਪ੍ਰਯਾਗ ਨਗਰ, ਪ੍ਰਯਾਗ ਯੂਪੀ ਦੇ ਵਿੱਚੋਂ, ਉੱਥੋਂ ਕੰਮ ਕਰਦਾ ਇਹ ਧੰਦਾ ਔਰ ਇਹਨੇ ਭੁਜੀਏ ਦਾ ਕੰਮ ਕਰਦਾ। ਸਾਨੂੰ ਪਤਾ ਹੀ ਨਹੀਂ ਸੀਗਾ। ਇਹ ਤਾਂ ਸਾਨੂੰ ਇਨਫੋਰਮੇਸ਼ਨ ਮਿਲੀ ਆ ਕਿਤੋਂ ਵੀ ਇੱਥੇ ਭੁਜੀਏ, ਕਿਉਂਕਿ ਲੋਕੀ ਅਵੇਅਰ ਹੋ ਰਹੇ ਥੋੜੇ ਸਮੇਂ 'ਚ। ਲੋਕੀ ਆਪਣੇ ਆਂਢ ਗੁਆਂਢ ਦੇਖਦੇ ਆ ਵੀ ਜਿੱਥੇ ਫੂਡ ਦਾ ਲੋਕੀ ਅਸੀਂ ਇੱਕ ਚੀਜ਼ 'ਚ ਸਫਲ ਹੋ ਗਏ ਥੋੜੇ ਚਿਰ 'ਚ, ਹੋਰ ਭਾਵੇਂ ਨਾ ਵੀ ਹੋਏ, ਉਹ ਅਸੀਂ ਇਹ ਹੋਏ ਵੀ ਲੋਕ ਅਵੇਅਰ ਹੋ ਗਏ ਆ, ਆਂਢ ਗੁਆਂਢੀ ਦੱਸ ਦਿੰਦੇ, ਹੁਣ ਲੋਕੀ ਦੱਸਦੇ ਵੀ ਗੁੜ 'ਚ ਖੰਡ ਬਣਾਉਂਦਾ। ਇੱਥੇ ਵੀ ਲੋਕਾਂ ਨੇ ਸਾਨੂੰ ਦੱਸਿਆ। ਔਰ ਜਿਹੜਾ ਪਾਣੀ ਦਾ ਵੀ ਅਸੀਂ ਅੱਜ ਸੈਂਪਲ ਲਿਆ, ਉਹ ਵੀ ਸਾਨੂੰ ਕਿਸੇ ਨੇ ਕਿਹਾ ਵੀ ਪਾਣੀ ਤਾਂ ਅੱਜ ਵੀ ਉਹ ਭਰਿਆ ਜਾ ਰਿਹਾ ਜਿਹਦੇ ਬਾਰੇ ਤੁਸੀਂ ਇੰਟਰਵਿਊਆਂ 'ਚ ਕਹਿੰਦੇ ਆ। ਸੋ ਉੱਥੇ ਪਾਣੀ ਦੇ ਸੈਂਪਲ ਲਏ ਅੱਜ ਇੱਥੇ ਅਸੀਂ ਲਏ ਆ। ਔਰ ਜਿਹੜੀ ਆ ਚੀਜ਼ ਆ ਜਿਹੜੀ ਸਾਨੂੰ ਸ਼ੱਕੀ ਲੱਗੀ ਆ, ਜਿਹੜੀ ਲੱਗਦਾ ਵੀ ਨਹੀਂ ਮਿਆਰੀ ਨਹੀਂ ਹੈਗੀ, ਉਹਨੂੰ ਅਸੀਂ ਡਿਸਟਰੋਏ ਵੀ ਕਰਾਉਣਾ ਰਾਅ ਮਟੀਰੀਅਲ ਜਿਹੜਾ ਆ ਲਾਲ ਲਾਲ ਰੰਗ ਦੀ ਮਿਰਚ ਆ, ਮਸਾਲੇ ਆ। ਔਰ ਨਾਲ ਦੇ ਨਾਲ ਅਸੀਂ ਸੈਂਪਲ ਲੈ ਲਏ ਆ, ਜਿਹੜੇ ਵੀ ਸਾਨੂੰ ਸੈਂਪਲ ਜ਼ਰੂਰੀ ਸਮਝਦੇ ਲੈ ਲਏ ਆ। ਔਰ ਅਸੀਂ ਰੋਕ ਲਾ ਦੇਣੀ ਅੱਜ ਉਹ ਮਾਲ ਵੇਚਣ ਤੇ, ਇਹਨੂੰ ਕਹਿਣਾ ਓਨਾ ਚਿਰ ਨਹੀਂ ਵਿਕਣਾ, ਸਾਡੀ ਰਿਪੋਰਟ ਆ ਜਦੋਂ ਵੇਚਣੀ।
ਸਰ, ਜਿਹੜੇ ਮਸਾਲੇ ਆ, ਜਿਹੜੇ ਇਹ ਲਾ ਬਣਾ ਰਹੇ, ਜਿਹੜੇ ਮਸਾਲੇ ਜਿਹੜਾ ਕੋਈ ਲੈਵਲ ਨਹੀਂਗਾ, ਕੁਝ ਡੇਟ ਨਹੀਂਗੀ, ਇਹ ਕਿਹੜੇ ਮਸਾਲੇ ਵਿੱਚ ਸੋਦਾ ਰੰਗੇ ਰੰਗ ਵਰਤੀ ਜਾਂਦੇ?
ਕੁਛ ਪਤਾ ਨਹੀਂ, ਅੱਲਾ ਜਾਣੇ ਕਿੱਥੋਂ ਲਏ ਉਹ ਆ। ਇਹ ਕਹਿੰਦਾ ਮਲੇਰਕੋਟਲੇ ਤੋਂ ਲਏ, ਬਾਂਸਲ ਟਰੇਡਰ ਤੋਂ ਕਹਿੰਦਾ ਲਏ ਆ, ਇਹ ਕਹਿੰਦਾ। ਔਰ ਇਹ ਉਹਦਾ ਐਡਰੈਸ ਨਹੀਂ ਸਾਨੂੰ ਦੱਸ ਰਿਹਾ ਦਿਨੇਸ਼ ਜਿਹੜਾ ਬੰਦਾ। ਔਰ ਇਹ ਮਸਾਲੇ ਜਿਹੜੇ ਆ, ਸਾਡੇ ਕੋਲ ਤਾਂ ਪੈਮਾਨਾ ਜਿਹੜੀ ਜੇ ਅਸੀਂ ਫਿਜ਼ੀਕਲ ਅਪੀਅਰੈਂਸ, ਸਮੈਲ ਜਾਂ ਉਹਦੀ ਕੰਡੀਸ਼ਨ ਤੋਂ ਦੇਖ ਕੇ ਦੱਸ ਦਈਦਾ, ਉਹ ਤਾਂ ਸਾਨੂੰ ਇਦਾਂ ਪਤਾ ਲੱਗ ਜਾਂਦਾ। ਪਰ ਜਿਹੜਾ ਅਸਲੀ ਟੈਸਟ ਹੈ ਉਹ ਤਾਂ food and drug lab Kharar ਹੀ ਆ।
ਤੇ ਇਹਦੀ ਕਾਰਵਾਈ ਕੀ ਆਪਾਂ ਇਹ ਤੇ ਹੁਣ ਕੀ ਪਾਵਾਂਗੇ?
ਕਾਰਵਾਈ ਦੇਖੋ, ਇਹਨੂੰ ਅਨਹਾਈਜੀਨ, ਦੇਖੋ ਪਹਿਲਾ ਨੰਬਰ 1 ਇੰਪਰੂਵਮੈਂਟ ਨੋਟਿਸ, ਜਿਹਦੇ ਵਿੱਚ ਇਹਨੂੰ ਲਾਇਸੈਂਸ ਹੋਰ ਵੀ ਜਿਹੜੀਆਂ ਚੀਜ਼ਾਂ ਜ਼ਰੂਰੀ ਆ ਉਹਦੇ ਚ ਆਪਾਂ ਇਹਨੂੰ ਇੰਪਰੂਵਮੈਂਟ ਨੋਟਿਸ ਦੇ ਦੇਣਾ। ਇਹਨੂੰ ਉਹ ਸਾਰਾ ਇੰਸ਼ੋਰ ਕਰਨਾ ਪੈਣਾ ਹੁਣੇ, ਠੀਕ ਹੈ। 2 ਦਿਨ ਵਿੱਚ ਇਹਨੂੰ ਕੈਪਸ, ਲਾਇਸੈਂਸ ਅਪਲਾਈ ਕਰਨਾ, ਸਾਫ ਸਫਾਈ ਸਾਰੀ, ਮਿਆਰੀ ਚੀਜ਼ਾਂ, ਰਾਅ ਮਟੀਰੀਅਲ ਵਰਤਣਾ, ਇਹ ਸਾਰਾ ਆ ਗਿਆ। ਨੰਬਰ 2, ਇਹਨੂੰ ਲਾਇਸੈਂਸ ਲਵੇਗਾ ਫੂਡ ਦਾ ਸਾਡਾ, ਉਹ ਲਵੇਗਾ। ਆਪਾਂ ਅਨਹਾਈਜੀਨ ਦਾ ਚਲਾਨ ਇਹਦਾ ਅੱਜ ਹੀ ਕੱਟ ਦਿੱਤਾ ਇੱਥੇ ਹਾਲਾਤ ਦੇਖ ਕੇ, ਔਰ ਸੈਂਪਲ ਲੀਗਲ ਲੈ ਲਏ ਆ, ਸੈਂਪਲ ਉੱਪਰ ਚਲੇ ਗਏ ਆ। ਉਹ ਤੋਂ ਅਗਲੀ ਗੱਲ, ਸੌਵਾਂਗੇ ਨਹੀਂ ਇਹੋ ਜਿਹੇ ਬੰਦੇ ਦੇ ਪ੍ਰਤੀ।
ਮੈਂ ਸੌਂਗਾ ਨਹੀਂ, ਮੈਂ ਜਾਗੂੰਗਾ, ਮੈਂ ਰਿਪੀਟਡਲੀ ਆਉਂਗਾ, ਮੈਂ ਫੇਰ ਆਉਂਗਾ। ਇਹਨੂੰ ਲੱਗਣਾ ਸ਼ਾਇਦ ਮੁੜ ਕੇ ਨਹੀਂ ਆਉਣਾ, ਮੈਂ ਚੈੱਕ ਕਰਦਾ ਰਹੂੰਗਾ ਰਿਪੀਟਡਲੀ, ਔਰ ਇਹਨੂੰ ਤਦ ਤਾਈਂ ਚੈੱਕ ਕਰੂੰਗਾ ਜਦ ਤਾਈਂ ਐਨ ਕੰਮ ਸਹੀ ਨਹੀਂ ਕਰੂਗਾ।
ਜਿਹੜਾ ਇਹ ਭੁਜੀਆ ਬਣਾ ਰਿਹਾ, ਜਿਹੜਾ ਬ੍ਰਾਂਡ ਬਣਾ ਰਿਹਾ, ਉਹ ਬ੍ਰਾਂਡ ਤੇ ਕੋਈ ਨਾਂ, ਕੋਈ ਉੱਤੇ ਕੋਈ ਡੇਟ, ਕੋਈ ਐਕਸਪਾਇਰੀ ਡੇਟ, ਕੋਈ ਮੈਨੂਫੈਕਚਰਿੰਗ ਡੇਟ ਜਿਹੜੀ?
ਉਹ ਨਾ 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 ਨਾ, ਤਾਂ ਭਾਸ਼ਾ ਹੀ ਨਹੀਂ ਸਾਨੂੰ ਸਮਝ ਲੱਗਦੀ ਕਿਹੜੀ ਲਿਖੀ ਹੋਈ ਰੈਪਰ ਦੀ, ਕਿਹੜੀ ਲੈਂਗੁਏਜ ਆ ਪਤਾ ਨਹੀਂ, ਚਾਈਨੀਜ਼ ਕਹੀ ਜਾਂਦਾ ਪਤਾ ਨਹੀਂ। ਉਹ ਰੈਪਰ ਤੇ ਕੋਈ ਐਕਸਪਾਇਰੀ ਨਹੀਂ, ਕੋਈ ਪੈਕਿੰਗ ਨਹੀਂ, ਕੁਛ ਨਹੀਂ। ਵਿਚਾਰੇ ਜਿਹੜੇ ਇਨੋਸੈਂਟ ਲੋਕ ਹੈ ਪਿੰਡਾਂ 'ਚ, ਪੜ੍ਹੇ ਲਿਖਿਆ ਤਾਂ ਫੇਰ ਦੇਖ ਲਊਗਾ, ਉਹ ਜਿਹੜੇ ਬੱਚੇ ਸਾਡੇ ਪ੍ਰਾਇਮਰੀ ਸਕੂਲ ਜਾਂ ਹੋਰ ਪੜ੍ਹਦੇ ਆ, ਉਹ ਬਾਹਰ ਵੇਚਣ ਵਾਲੇ ਖੜੇ ਹੁੰਦੇ ਆ, ਉਹਨਾਂ ਤੋਂ ਲੈ ਲੈਣੇ ਆ, ਖਾ ਲੈਣੇ ਵਿਚਾਰਿਆਂ ਨੇ ਬੱਚੇ। ਉਹਨਾਂ ਨੂੰ ਕੀ ਪਤਾ ਕਿੱਥੇ ਤਿਆਰ ਕਰ ਰਿਹਾ ਦਿਨੇਸ਼ ਜੀ, ਕਿੱਥੇ ਕਿਰਪਾ ਕਰ ਰਿਹਾ ਉਹਨਾਂ ਤੇ, ਕਿੱਥੇ ਸਮਝ ਲੱਗ ਰਹੀ ਵਿਚਾਰਿਆਂ ਨੂੰ ਕਿ ਜੜੀ ਬਹਿ ਗਏ ਲੋਕ।
ਹੁਣ ਇਹਦਾ ਮਾਲ ਸੀਲ ਕਰਤਾ ਗਿਆ ਤੇ ਜਦੋਂ ਰਿਜ਼ਲਟ ਆਊਗਾ ਵੇਚ ਜਾਓ।
ਮਾਲ ਤਾਂ ਦੇਖੋ ਰਿਪੋਰਟ ਆਉਣ ਤੇ ਵੇਚੂਗਾ, ਇਹ ਤਾਂ ਬੰਦ ਵਾ, ਇਹ ਨਹੀਂ ਵੇਚੂਗਾ। ਜਿੱਦਾਂ ਰਿਪੋਰਟ ਆ ਜਾਊ, ਜੇ ਉੱਤੋਂ ਸਾਡੀ ਲੈਬ ਕਹੂਗੀ ਖਾਣ ਲਈ ਫਿੱਟ ਆ ਤਾਂ ਵੇਚ ਲਵੇਗਾ, ਨਹੀਂ ਤਾਂ ਨਹੀਂ। ਬਾਕੀ ਗੱਲ ਆ ਜਿਹੜਾ ਮਾਲ ਲੱਗਾ ਸਾਨੂੰ ਡਿਸਟਰੋਏ ਕਰਨਾ ਆਪਾਂ, ਜਿਹੜਾ ਆਹ ਗੰਦਾ ਜਿਹਾ ਮਸਾਲਾ ਮਸੂਲਾ ਲੱਗਾ ਜੋ ਠੀਕ ਨਹੀਂ ਲੱਗਾ।
ਓਕੇ।
ਨਹੀਂ ਕੁਛ ਨਹੀਂ, ਕੋਈ ਕੁਛ ਨਹੀਂ, ਕੋਈ ਬ੍ਰਾਂਡ ਨਹੀਂ, ਪੈਕਿੰਗ ਨਹੀਂ।
ਡਾਕੂਮੈਂਟੇਸ਼ਨ ਹੁੰਦੀ ਹੈ, ਉਹ ਕਰਨਾ ਹੁੰਦਾ ਹੈ, ਕੁਝ ਵੀ ਨਹੀਂ ਕੀਤਾ। ਲਾਇਸੈਂਸ ਤੇ ਹੁੰਦਾ ਤੁਹਾਡਾ ਆਪਣਾ, ਉਹ ਹੁੰਦਾ ਆਫਿਸ ਰੇਟ ਨਹੀਂ ਤੇ ਚੈਕਿੰਗ ਹੁੰਦੀ ਘੱਟੋ ਘੱਟ ਉਹਦਾ ਕੰਮ ਗਿਆ ਅੱਜ ਤੱਕ ਚੈਕਿੰਗ ਕੋਈ ਨਹੀਂ ਹੋਈ।
ਭੈਣ ਜੀ, ਅੱਜ ਕਦੀ ਤੁਹਾਨੂੰ ਟੋਪੀਆਂ ਦਿੰਦੇ ਇਹ ਵੈਸੇ ਰੇਟ ਤੇ ਪਾਉਣ ਨੂੰ? ਸੱਚ ਦੱਸੋ, ਨਹੀਂ ਝੂਠ ਨਹੀਂ ਬੋਲਣਾ, ਕਦੀ ਦਿੱਤੀਆਂ?
ਡੀਐਚਓ ਸਾਹਿਬ ਇੱਥੇ ਕਦੇ ਜਾਂ ਤਾਂ ਕਹਿ ਦੋ ਝੂਠ ਬੋਲਦੇ ਪਏ। ਅਰੇ ਡੀਐਚਓ ਸਾਹਿਬ ਕਹਿੰਦਾ ਤੁਸੀਂ ਆਏ ਸੀ ਪਹਿਲਾਂ ਇੱਧਰ ਇੱਕ ਵਾਰੀ, ਕਦੇ ਵੀ ਨਹੀਂ ਆਏ।
ਨੈਵਰ, ਕਦੇ ਨਹੀਂ ਦਿੱਤੀ।
ਡੀਐਚਓ ਸਾਹਿਬ ਆਪ ਕਹਿੰਦੇ ਕਦੇ ਨਹੀਂ ਆਇਆ।
ਨਹੀਂ, ਮੈਂ 3 ਸਾਲ ਹੋ ਗਏ।
ਅੱਛਾ, 3 ਸਾਲ ਪਹਿਲਾਂ ਮਤਲਬ ਬਿਨਾਂ ਕੋਈ ਗੌਰ ਕੀਤੇ ਤੁਸੀਂ ਐਂ ਟਾਲ ਦਿੰਦੇ ਹੋ ਕਿ ਹਾਂ ਕਰ ਲਓ ਜੀ ਪਹਿਲਾਂ,
ਆਹ ਉਹਦੇ ਟੱਪੇ ਤੋਂ ਜਿਹੜਾ ਖਾਣ ਬਣ ਹੈ। ਝਾੜੂ ਝਾੜੂ ਬਹੁਤ ਹੁੰਦਾ, ਝਾੜੂ ਬੰਦਾ ਆ ਖਾਣ ਵਾਲੀ ਚੀਜ਼ ਤੁਸੀਂ ਉੱਥੇ ਸੁੱਟੀ ਹੋ ਜਿੱਥੇ ਥੱਲੇ
ਉਦੋਂ ਤੱਕ ਤੁਹਾਨੂੰ ਕੰਮ ਨਹੀਂ ਸੀ ਕਰਨ ਦੇਣਾ।
ਮਟੀਰੀਅਲ ਸਾਰਾ ਫਰਸ਼ ਤੇ ਸੁੱਟਿਆ ਹੋਇਆ।
ਹੂੰ
ਇਹਨੂੰ ਕਿੱਦਾਂ ਫਰਸ਼ ਤੇ ਆਪਾਂ ਕਿੱਦਾਂ ਡਾਇਰੈਕਟ ਸਿੱਟਿਆ ਸਾਰਾ ਮਟੀਰੀਅਲ ਜਿਹੜਾ ਪੈਕ ਕਰ ਰਹੇ ਆ।
ਹੂੰ
ਅਨਹਾਈਜੀਨ ਸਾਰਾ ਕੁਝ ਹੈ ਇੱਥੇ। ਅੱਜ ਅਸੀਂ ਦੇਖ ਰਹੇ ਹਾਂ ਫੂਡ ਦੇ ਇਹ ਲੋਕਾਂ ਬੱਚਿਆਂ ਨੇ ਵਿਚਾਰਿਆਂ ਨੇ ਖਾ ਲੈਣੇ ਪਿੰਡਾਂ ਪਿੰਡਾਂ 'ਚ ਲੈ ਕੇ, ਉਹਨਾਂ ਵਿਚਾਰਿਆਂ ਨੂੰ ਕੀ ਪਤਾ ਇਹ ਕਿੱਥੇ।
ਬਿਲਕੁਲ। ਔਰ ਸਰ ਬਹੁਤ ਕੈਜੂਅਲ ਐਟੀਟਿਊਡ ਦਿਖਾਉਂਦੇ ਪਏ ਨੇ, ਜਿਵੇਂ ਕੋਈ ਪ੍ਰੋਬਲਮ ਹੀ ਨਹੀਂ ਹੈਗੀ, ਕੋਈ ਮਤਲਬ ਹੀ ਨਹੀਂ ਹੈਗਾ।
ਕੋਈ ਨਹੀਂ, ਆ ਜਾਣਾ, ਸਮਝ ਲੱਗ ਜਾਣੀ ਛੇਤੀ।
ਹੂੰ
ਹਾਂਜੀ, ਸੈਂਪਲ ਲੈ ਲੈ, ਜਦੋਂ ਉੱਪਰ ਰਿਜ਼ਲਟ ਆਊਗਾ ਸਮਝ ਲੱਗ ਜੂਗੀ, ਅਕਲ ਟਿਕਾਣੇ ਆ ਜਾਣੀ।
ਹੂੰ ਬਿਲਕੁਲ।
ਹਾਂ।
Shamla Chandar Building Maintenance Handyman under Checkatrade platform is now available on your local London area. He has more than 5 years experience in the same line. He used to work with reputed companies, agencies as well local builders with brothers. He is professional by plumbing, electrician, masonry work, carpentry. For more information, please contact him at www.checkatrade.com. ID number 921760. Shamla Chandar Consultant. Call him on this number 07488841161.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।